ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲ ਸੋਲਾਂ ਸੌ ਨੜਿਨਵੇਂ ਦੇ ਵਿੱਚ ਲੋਕ ਵਿਸਾਖੀ ਮਨਾਉਣ ਦੇ ਲਈ ਅਨੰਦਪੁਰ ਸਾਹਿਬ ਵਿਖੇ ਇਕੱਠੇ ਹੋਏ ਸਨ। ਪਰ ਇਹ ਸਾਲ ਸੋਲਾਂ ਸੌ ਨੜਿਨਵੇਂ ਵਾਲਾ ਜਿਹੜਾ ਸਾਲ ਇੱਕ ਖਾਸ ਸਾਲ ਸੀ, ਕਿਉਂਕਿ ਇਸ ਸਾਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਹੁਕਮ ਜਾਰੀ ਕੀਤਾ ਹੋਇਆ ਸੀਗਾ ਕਿ ਜਿਹੜੇ ਵੀ ਸਿੱਖ ਇਸ ਮੇਲੇ ਵਿੱਚ ਪਹੁੰਚ ਸਕਦੇ ਨੇ, ਉਹ ਜ਼ਰੂਰ ਪਹੁੰਚਣ। ਇਸ ਕਰਕੇ ਜਿਹੜਾ ਇਕੱਠ ਸੀਗਾ ਉਹ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੀਗਾ। ਸੋਲਾਂ ਸੌ ਨੜਿਨਵੇਂ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਕੇਸਗੜ੍ਹ ਗੁਰਦੁਆਰਾ ਸਾਹਿਬ ਵਿਖੇ ਇਹ ਜਿਹੜਾ ਭਾਰੀ ਇਕੱਠ ਹੋਇਆ ਸੀ ਉੱਥੇ ਲੋਕਾਂ ਦਾ, ਬਹੁਤ ਵੱਡੀ ਪੰਡਾਲ ਲੱਗੀ ਹੋਈ ਸੀਗੀ, ਲੋਕ ਬੈਠੇ ਸੀਗੇ ਔਰ ਗੁਰੂ ਗੋਬਿੰਦ ਸਿੰਘ ਜੀ ਥੋੜ੍ਹੀ ਦੇਰ ਬਾਅਦ ਸੰਗਤ ਦੇ ਸਨਮੁਖ ਹੋਏ ਤੇ ਉਹਨਾਂ ਨੇ ਇੱਕ ਨਵਾਂ ਪਹਿਰਾਵਾ, ਕੇਸਰੀ ਰੰਗ ਦਾ ਜਿਹੜਾ ਪਹਿਰਾਵਾ ਪਹਿਨਿਆ ਹੋਇਆ ਸੀਗਾ, ਨੀਲੇ ਰੰਗ ਦਾ ਕਮਰ ਕਸ ਬੰਨਿਆ ਹੋਇਆ ਸੀਗਾ ਉਹਨਾਂ ਨੇ ਤੇ ਖੱਬੇ ਪਾਸੇ ਉਹਨਾਂ ਦੇ ਕੋਲ ਇੱਕ ਤਲਵਾਰ ਸੀਗੀ। ਥੋੜ੍ਹੀ ਦੇਰ ਤੱਕ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਤਲਵਾਰ ਕੱਢ ਕੇ ਸੱਜੇ ਹੱਥ ਨਾਲ ਹਵਾ ਵਿੱਚ ਲਹਿਰਾਈ ਤਾਂ ਉਹਨਾਂ ਨੇ ਉਸ ਭਾਰੀ ਇਕੱਠ ਨੂੰ ਸੰਬੋਧਨ ਕਰਦੇ ਹੋਏ ਕਿਹਾ ਵੀ ਧਰਮ ਦੀ ਖਾਤਰ ਸ਼ਹਾਦਤ ਦੀ ਲੋੜ ਹੈ, ਪੰਜ ਬਲੀਦਾਨਾਂ ਦੀ ਲੋੜ ਹੈ। ਕੋਈ ਵਿਅਕਤੀ ਆਪਣਾ ਸਿਰ ਦੇਣਾ ਚਾਹੁੰਦਾ ਹੈ ਧਰਮ ਦੀ ਖਾਤਰ, ਤਾਂ ਪੂਰੇ ਪੰਡਾਲ ਵਿੱਚ ਇੱਕ ਤਰ੍ਹਾਂ ਦੇ ਨਾਲ ਸਨਾਟਾ ਛਾ ਜਾਂਦਾ ਹੈ। ਪੂਰੇ ਪੰਡਾਲ ਦੇ ਵਿੱਚ ਸ਼ਾਂਤ ਮਾਹੌਲ ਹੋ ਜਾਂਦਾ ਹੈ ਤੇ ਥੋੜ੍ਹੀ ਦੇਰ ਨੂੰ ਪੰਡਾਲ ਦੇ ਵਿੱਚ ਆਵਾਜ਼ ਆਉਂਦੀ ਹੈ, ਹਾਂਜੀ ਗੁਰੂ ਜੀ ਮੈਂ। ਤਾਂ ਉਹ ਕਿਹੜਾ ਵਿਅਕਤੀ ਸੀ? ਭਾਈ ਦਇਆ ਰਾਮ। ਲਾਹੌਰ ਤੋਂ ਸੀਗਾ ਇਹ ਵਿਅਕਤੀ, ਲਾਹੌਰ ਦਾ ਖੱਤਰੀ ਸੀਗਾ, ਜਿਹਨੇ ਹੱਥ ਖੜਾ ਕਰਕੇ ਸਭ ਤੋਂ ਪਹਿਲੇ ਬਲੀਦਾਨ ਦੇਣ ਦੀ ਗੱਲ ਕੀਤੀ ਤੇ ਸਟੇਜ ਤੇ ਚਲਾ ਗਿਆ ਤੇ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਲੈ ਕੇ ਸਟੇਜ ਦੀ ਬੈਕ ਸਾਈਡ ਚਲੇ ਜਾਂਦੇ ਨੇ ਔਰ ਉੱਥੇ ਕਿਸੇ ਵਸਤੂ ਨੂੰ ਕੱਟਣ ਦੀ ਆਵਾਜ਼ ਆਉਂਦੀ ਹੈ ਔਰ ਸੰਗਤ ਦੇ ਵਿੱਚ ਪੂਰਾ ਡਰ ਦਾ ਮਾਹੌਲ ਬਣਿਆ ਹੁੰਦਾ ਹੈ। ਸੰਗਤ ਸ਼ਾਂਤ ਔਰ ਗੁਰੂ ਗੋਬਿੰਦ ਸਿੰਘ ਜੀ ਖੂਨ ਨਾਲ ਲਿਬੜੀ ਹੋਈ ਤਲਵਾਰ ਲੈ ਕੇ ਫਿਰ ਸਟੇਜ ਦੇ ਅੱਗੇ ਸੰਗ ਸੰਗਤ ਦੇ ਸਾਹਮਣੇ ਆ ਜਾਂਦੇ ਨੇ। ਤਾਂ ਫਿਰ ਉਹਨਾਂ ਨੇ ਇੱਕ ਹੋਰ ਬਲੀਦਾਨ ਦੀ ਮੰਗ ਕੀਤੀ। ਇਸ ਤਰ੍ਹਾਂ ਚਾਰ ਸਿੱਖ ਜਿਹੜੇ ਨੇ ਉਹ ਵਾਰੋ ਵਾਰੀ ਆਉਂਦੇ ਨੇ। ਪਹਿਲੇ ਭਾਈ ਦਇਆ ਰਾਮ ਆਇਆ, ਫਿਰ ਧਰਮਦਾਸ, ਜਿਹੜਾ ਦਿੱਲੀ ਦਾ ਰਹਿਣ ਵਾਲਾ ਸੀ। ਫਿਰ ਮੋਹਕਮ ਚੰਦ, ਜਿਹੜਾ ਗੁਜਰਾਤ ਦਾ ਰਹਿਣ ਵਾਲਾ ਸੀ, ਛਪਾਈ ਰੰਗਾਈ ਦਾ ਕੰਮ ਕਰਦਾ ਸੀਗਾ। ਸਾਹਿਬ ਚੰਦ ਕਰਨਾਟਕ ਦਾ ਸੀਗਾ, ਇੱਕ ਨਾਈ ਸੀਗਾ। ਹਿੰਮਤ ਰਾਏ ਜਿਹੜਾ ਉੜੀਸਾ ਤੋਂ ਸੀਗਾ, ਮਸ਼ਕੀ ਸੀਗਾ ਉਹ। ਤਾਂ ਇਸ ਤਰ੍ਹਾਂ ਪੰਜ ਜਿਹੜੇ ਸੀਗੇ ਇਹ ਵਿਅਕਤੀ ਸਟੇਜ ਦੇ ਉੱਪਰ ਆਏ ਤੇ ਗੁਰੂ ਜੀ ਉਹਨਾਂ ਪੰਜਾਂ ਵਿਅਕਤੀਆਂ ਨੂੰ ਸਟੇਜ ਦੀ ਬੈਕ ਸਾਈਡ ਲੈ ਕੇ ਜਾਂਦੇ ਨੇ ਔਰ ਸਾਰਿਆਂ ਨੂੰ ਇਕੱਠੇ ਫਿਰ ਸਟੇਜ ਦੇ ਉੱਪਰ ਸਾਹਮਣੇ ਲੈ ਕੇ ਆ ਜਾਂਦੇ ਨੇ। ਕੀ ਦੇਖਦੇ ਆ ਵੀ ਉਹ ਪੰਜ ਸਿੱਖ ਜਿਹੜੇ ਬਲੀਦਾਨ ਦੇਣ ਲਈ ਗਏ ਸੀਗੇ, ਉਹਨਾਂ ਨੇ ਇੱਕ ਨਵਾਂ ਪਹਿਰਾਵਾ ਪਹਿਨਿਆ ਹੋਇਆ ਸੀਗਾ। ਉਹਨਾਂ ਨੇ ਵੀ ਕੇਸਰੀ ਬਾਣਾ ਪਹਿਨਿਆ ਹੋਇਆ ਸੀ, ਨੀਲੇ ਰੰਗ ਦੀ ਪੱਗ ਬੰਨ੍ਹੀ ਹੋਈ ਸੀ, ਨੀਲੇ ਰੰਗ ਦਾ ਕਮਰ ਕਸ ਬੰਨ੍ਹਿਆ ਹੋਇਆ ਸੀਗਾ। ਔਰ ਗੁਰੂ ਜੀ ਨੇ ਸਟੇਜ ਤੇ ਆ ਕੇ ਖੰਡੇ ਦੀ ਪਾਉਲ ਤਿਆਰ ਕੀਤੀ, ਅੰਮ੍ਰਿਤ ਤਿਆਰ ਕੀਤਾ ਤੇ ਉਹਨਾਂ ਪੰਜ ਸਿੱਖਾਂ ਨੂੰ ਅੰਮ੍ਰਿਤ ਛਕਾਇਆ ਤੇ ਗੁਰੂ ਜੀ ਨੇ ਆਪ ਉਹਨਾਂ ਤੋਂ ਅੰਮ੍ਰਿਤ ਛਕਿਆ ਤੇ ਨਾਲ ਦੀ ਨਾਲ ਐਲਾਨ ਕੀਤਾ ਕਿ ਹਰ ਸਿੱਖ ਆਪਣੇ ਨਾਂ ਦੇ ਪਿੱਛੇ ਸਿੰਘ ਸ਼ਬਦ ਜੋੜੇਗਾ ਤੇ ਪੰਜ ਕਕਾਰ ਧਾਰਨ ਕਰੇਗਾ, ਪੰਜ ਕੱਕੇ ਧਾਰਨ ਕਰੇਗਾ, ਕੇਸ, ਕੰਘਾ, ਕੜਾ, ਕਛਹਿਰਾ, ਕਿਰਪਾਨ। ਤਾਂ ਇਸ ਤਰ੍ਹਾਂ ਗੁਰੂ ਜੀ ਨੇ ਉਹਨਾਂ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਤੇ ਆਪ ਉਹਨਾਂ ਕੋਲੋਂ ਅੰਮ੍ਰਿਤ ਛਕਿਆ ਤੇ ਆਪਣਾ ਨਾਮ ਹੀ ਗੋਬਿੰਦ ਸਿੰਘ ਰੱਖਿਆ। ਤਾਂ ਇਸ ਤਰ੍ਹਾਂ ਗੁਰੂ ਜੀ ਨੇ ਖਾਲਸਾ ਪੰਥ ਦੀ ਜਿਹੜੀ ਹੈ ਸਥਾਪਨਾ ਕੀਤੀ। ਇੱਥੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿਆਂ ਬੇਟਾ, ਸਿੱਖ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਜਿਹੜਾ ਖਾਲਸਾ ਸ਼ਬਦ ਦਾ ਦੀ ਵਰਤੋਂ ਕੀਤੀ ਸੀ, ਗੁਰੂ ਹਰਗੋਬਿੰਦ ਜੀ ਨੇ ਆਪਣੇ ਇੱਕ ਹੁਕਮਨਾਮੇ ਵਿੱਚ ਗੁਰੂ ਕਾ ਖਾਲਸਾ ਸ਼ਬਦ ਵਰਤਿਆ ਸੀ ਪੂਰਬੀ ਖੇਤਰ ਦੇ ਲੋਕਾਂ ਲਈ। ਤੇ ਇਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਨੇ ਪਟਨਾ ਦੀ ਸੰਗਤ ਲਈ ਸ਼ਬਦ ਦੀ ਵਰਤੋਂ ਕੀਤੀ। ਤੇ ਫਿਰ ਸੋਲਾਂ ਸੌ ਨੜਿਨਵੇਂ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ, ਉਸ ਤੋਂ ਬਾਅਦ ਇਸ ਜਿਹੜਾ ਖਾਲਸਾ ਸ਼ਬਦ ਨੂੰ ਵਿਸ਼ੇਸ਼ ਜਿਹੜਾ ਸੰਦਰਭ ਦੇ ਵਿੱਚ ਦੇਖਿਆ ਜਾਣ ਲੱਗ ਗਿਆ।